ਬਠਿੰਡਾ ਦੇ ਭਾਗੂ ਰੋਡ ਤੇ ਸੜਕ ਚੌੜੀ ਕਰਨ ਦੀ ਮੰਗ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਮੁਹੱਲਾ ਨਿਵਾਸੀ ਹੋਏ ਇਕੱਠੇ ਅਤੇ ਸੜਕ ਚੌੜੀ ਕਰਨ ਦੀ ਕੀਤੀ ਮੰਗ। ਵੀਰਵਾਰ ਨੂੰ 11 ਵਜੇ ਦੇ ਲਗਭਗ ਮੁਹੱਲਾ ਨਿਵਾਸੀਆਂ ਨੇ ਬੋਲਦਿਆਂ ਕਿਹਾ ਕਿ ਜੋ ਪਿਛਲੇ ਦਿਨੀਂ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਸੜਕ ਚੌੜੀ ਨਾ ਕੀਤੀ ਜਾਵੇ, ਉਹਨਾਂ ਨੇ ਕਿਹਾ ਕਿ ਇਸ ਨੂੰ ਲੈ ਕੇ ਉਹ ਆਪਣਾ ਕੁਝ ਦੁਕਾਨਦਾਰ ਅਤੇ ਕੁਝ ਇੱਥੇ ਮੁਹੱਲਾ ਨਿਵਾਸੀ ਹੀ ਹਨ ਜੋ ਇਸ ਨੂੰ ਆਪਣਾ ਚੌੜੀ ਕਰਨ ਦਾ ਵਿਰੋਧ ਕਰ ਰਹੇ ਹਨ, ਲੇਕਿਨ ਜ਼ਿਆਦਾਤਰ ਮੁਹੱਲਾ ਨਿਵਾਸੀ ਹਨ ਜਿਹੜੇ ਉਹ ਸੜਕ ਚੌੜੀ ਕਰਨ ਦੀ ਮੰਗ ਆਪਣਾ ਕਰ ਰਹੇ ਹਨ, ਜਿਸ ਨੂੰ ਲੈ ਕੇ ਅੱਜ ਵੱਡੀ ਗਿਣਤੀ ਦੇ ਵਿੱਚ ਇਹ ਆਪਣਾ ਮੁਹੱਲਾ ਨਿਵਾਸੀ ਭਾਗੂ ਰੋਡ ਤੇ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਸੜਕ ਚੌੜੀ ਕਰਨ ਦੀ ਮੰਗ ਰੱਖੀ ਗਈ।
ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਭਾਗੂ ਰੋਡ ਚੌੜਾ ਕਰਨ ਵਾਲਾ ਸੰਗਠਨ ਜਿੰਦਾਬਾਦ! ਭਾਗੂ ਰੋਡ ਚੌੜਾ ਕਰਾਉਣ ਵਾਲਾ ਸੰਗਠਨ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਬਠਿੰਡਾ ਪ੍ਰਸ਼ਾਸਨ ਜਿੰਦਾਬਾਦ! ਕਾਰਪੋਰੇਸ਼ਨ ਦਾ ਕਮਿਸ਼ਨਰ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਭਾਗੂ।
ਮੇਰਾ ਨਾਮ ਵਿਨੋਦ ਬਾਂਸਲ ਹੈ, ਮੈਂ ਭਾਗੂ ਰੋਡ ਵਾਸੀ ਹੈ। ਮੈਂ ਪਿਛਲੇ 30 ਤੋਂ 40 ਸਾਲ ਤੋਂ ਇੱਥੇ ਵਸਨੀਕ ਹੈ। ਗੱਲ ਮਸਲਾ ਇਹ ਹੈ ਜੀ ਵੀ ਸੜਕ ਜਿਹੜੀ ਹੈ, ਅਸੀਂ ਤਾਂ 20 30 ਸਾਲ ਤੋਂ ਹੀ ਲੱਗੇ ਹੋਏ ਹਾਂ ਵੀ ਇਹ ਸੜਕ ਚੌੜੀ ਹੋਣੀ ਚਾਹੀਦੀ ਹੈ। ਉਹਦੇ ਵਿੱਚ ਧੰਨਵਾਦ ਕਰਨਾ ਚਾਹੁੰਦਾ ਵੀ ਲੋਕਲ ਸਾਡੇ ਕੌਂਸਲਰ ਦਾ, ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਇਹਨਾਂ ਨੂੰ ਪਾਸ ਕੀਤਾ ਜਾਂ ਕਾਰਪੋਰੇਸ਼ਨ ਨੇ, ਡੀਸੀ ਸਾਹਿਬ ਨੇ ਇਹ ਮੁੱਦਾ ਇਸ ਵੇਲੇ ਚੱਕਿਆ। ਹੁਣ ਇਹਦੇ ਵਿੱਚ ਕੀ ਹੈ, ਕੁਝ ਲੋਕ ਜਾ ਕੇ ਉੱਥੇ ਮੰਨ ਲਓ ਵੀ ਜੇ 100 ਵਸਨੀਕ ਆ, ਉਹਨਾਂ ਤੋਂ 10 ਜਾਂ 15% ਲੋਕ ਜਾ ਕੇ ਕਹਿਣ ਲੱਗ ਗਏ ਵੀ ਸਾਨੂੰ ਤਾਂ ਲੋੜ ਹੀ ਨਹੀਂ, ਇਹ ਤਾਂ ਆਪਦੀ ਆਪ ਕਰੀ ਜਾਂਦੇ ਹੋ, ਐਵੇਂ ਐਮਸੀ ਇਕੱਲਾ ਕਰੀ ਜਾਂਦਾ, ਲੋੜ ਨਹੀਂ। ਉਸੇ ਗੱਲ ਨੂੰ ਮੁੱਦੇ ਰੱਖਦੇ ਹੋਏ ਅੱਜ ਤੁਹਾਨੂੰ ਦਿਖਾਉਣਾ ਚਾਹਾਂਗੇ ਵੀ ਆਹ ਸਾਰੇ ਵਸਨੀਕ ਹੈ, 21 ਗਲੀਆਂ ਚੋਂ ਚਾਰ ਚਾਰ ਪੰਜ ਪੰਜ ਬੰਦੇ ਆਏ ਆ ਹਜੇ ਤਾਂ। ਜੇ ਅਸੀਂ ਪੂਰੇ ਕਰ ਦਈਏ ਤਾਂ ਮੇਰੇ ਖਿਆਲ 'ਚ ਇਦੋਂ ਵੀ 10 ਗੁਣਾ ਵੱਧ ਇਕੱਠੇ ਹੋ ਜਾਣਗੇ ਜਿਹੜੇ ਇਹ ਕਹਿਣ ਸਾਨੂੰ ਲੋੜ ਹੈ। ਇਹ ਇੱਕ ਸਿਰਫ ਅੱਜ ਪਹਿਲੇ ਦਿਨ ਅਸੀਂ ਆਪਦੀ ਮਰਜ਼ੀ ਨਾਲ ਬੁਲਾਇਆ ਸੀ ਵੀ ਆਪਦੇ ਵਿਚਾਰ ਦਿਓ, ਕੌਣ ਹੱਕ 'ਚ ਹੈ, ਕੌਣ ਨਹੀਂ ਹੱਕ 'ਚ। ਅਸੀਂ ਕਿਸੇ ਨੂੰ ਇਹ ਵੀ ਨਹੀਂ ਕਿਹਾ ਸੀ ਵੀ ਕਿਹੜਾ ਨਹੀਂ ਹੱਕ 'ਚ ਉਹ ਨਾ ਆ ਕੇ ਬੋਲੇ, ਪਰ ਇੱਥੇ ਇੰਨੇ ਲੋਕ ਹੈ, ਸਾਰੇ ਕਹਿੰਦੇ ਹੋਣੀ ਚਾਹੀਦੀ ਹੈ। ਔਰ ਅਸੀਂ ਉਹਨਾਂ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਇਹਦੇ ਵਿਰੋਧ 'ਚ ਹੈ ਵੀ ਉਹਨਾਂ ਦਾ ਵੀ ਫਾਇਦਾ ਹੋਣਾ ਹੈਗਾ। ਗੱਲ ਡਿਵੈਲਪਮੈਂਟ ਦੀ ਕਰੀਏ ਤਾਂ ਭਾਰਤਮਾਲਾ ਸੜਕਾਂ ਦਾ ਜਾਲ ਪੂਰੇ ਭਾਰਤ 'ਚ ਵਿਛ ਗਿਆ। ਮੈਂ ਆਪ, ਮੇਰਾ ਪੈਟਰੋਲ ਪੰਪ ਸੀਗਾ, 50 ਮੀਟਰ ਸੀਗਾ, 25 ਮੀਟਰ ਵਿੱਚੋਂ ਕੱਟਿਆ ਗਿਆ, ਮੇਰਾ ਬਿਜ਼ਨਸ ਸੀਗਾ। ਪਰ ਲੋਕਾਂ ਦੀ ਡਿਵੈਲਪਮੈਂਟ ਹੋਣੀ ਹੈ ਤਾਂ ਉਹ ਹੋਣਾ ਹੀ ਹੈ। ਤੇ ਜੇ ਸੜਕਾਂ ਜਾਂ ਦੁਕਾਨਾਂ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਹਿੱਸਾ ਚਲਿਆ ਜਾਊਗਾ ਤਾਂ ਉਹਦੇ ਪੈਸੇ ਵੀ ਐਮਸੀ ਸਾਹਿਬ ਕਹਿੰਦੇ ਦਵਾਵਾਂਗੇ, ਉਹਨਾਂ ਦਾ ਜਿਹੜਾ ਉਸਾਰੀ ਆ ਉਹਦੇ ਪੈਸੇ ਵੀ ਮਿਲਣੇ ਆ। ਹਾਂ, ਨੁਕਸਾਨ ਕਿਹਨਾਂ ਲੋਕਾਂ ਨੂੰ ਆ? ਜਿਨ੍ਹਾਂ ਲੋਕਾਂ ਕੋਲੇ ਕੋਈ ਕਾਗਜ਼ ਪੱਤਰ ਨਹੀਂ, ਜਾਂ ਕਿਸੇ ਨੇ ਸਰਕਾਰੀ ਜ਼ਮੀਨ ਦੱਬੀ ਆ, ਜਾਂ ਕਿਸੇ ਪ੍ਰਾਈਵੇਟ ਕਿਰਾਏਦਾਰ ਦੀ ਦੱਬੀ ਆ। 10-15% ਲੋਕ ਇਹੋ ਜਿਹੇ ਨੇ। ਪਰ ਫਿਰ ਵੀ ਮੈਂ ਉਹਨਾਂ ਨੂੰ ਇਹ ਕਹਿਣਾ ਵੀ ਜੇ ਉਹ ਕੁਛ ਹੋ ਸਕੇ, ਅਸੀਂ ਉਹਨਾਂ ਭਰਾਵਾਂ ਦੇ ਨਾਲ ਹੈ। ਐਮਸੀ ਸਾਹਿਬ ਨੇ ਵੀ ਦਰਖਾਸਤ ਕੀਤੀ ਹੈ ਵੀ ਉਹਨਾਂ ਨੂੰ ਵੀ ਕਿਸੇ ਨਾ ਕਿਸੇ ਤਰ੍ਹਾਂ ਦੁਕਾਨ ਦਿੱਤੀ ਜਾਵੇ ਜਾਂ ਅੱਗੇ ਪਿੱਛੇ ਜੇ ਬੈਠ ਕੇ ਫੈਸਲਾ ਕੀਤਾ ਜਾਵੇ। ਕੌਣ ਇਹ ਥੋੜ੍ਹੀ ਹੁੰਦਾ ਵੀ ਜੇ ਆਪਾਂ 10 ਪਿੱਛੇ ਲੋਕਾਂ ਦੇ ਪਿੱਛੇ ਦੋ ਬੱਚੇ ਪਹਿਲਾਂ ਮਰ ਗਏ, ਇੱਥੇ ਐਕਸੀਡੈਂਟ ਹੁੰਦੇ ਆ, ਜਿਹਦਾ ਬੱਚਾ ਚਲਾ ਗਿਆ ਉਹਦੇ ਵਾਸਤੇ ਤਾਂ ਸਾਰੀ ਜ਼ਿੰਦਗੀ ਦਾ ਉਹ ਹੋ ਗਿਆ ਨਾ।
ਇਸ ਕਰਕੇ ਸਾਡੀ ਹੰਬਲ ਰਿਕੁਐਸਟ ਹੈ ਵੀ ਸਾਰਿਆਂ ਨੂੰ ਉਮੀਦ ਹੈ ਵੀ ਇਹ ਜਿਹੜੀ ਸੜਕ ਹੈ ਜਲਦੀ ਤੋਂ ਜਲਦੀ ਕੀਤੀ ਜਾਵੇ। ਜਿਹੜਾ ਭਰਮ ਸਰਕਾਰੀ ਦੁਆਰੇ ਐਡਮਿਨਿਸਟ੍ਰੇਸ਼ਨ ਜਾਂ ਲੋਕਾਂ ਨੂੰ ਜਾ ਕੇ ਇਹ ਕਿਹਾ ਜਾਂਦਾ ਹੈ ਵੀ ਲੋਕਾਂ ਨੂੰ ਲੋੜ ਨਹੀਂ, ਐਵੇਂ ਕਰੀ ਜਾਂਦੀ ਹੈ ਸਰਕਾਰ, ਉਹਨਾਂ ਨੂੰ ਆਹ ਸਾਰੇ ਲੋਕ ਜਾ ਇਕੱਠ ਦਿਖਾ ਦਿਓ ਵੀ ਇਹ ਲੋਕਾਂ ਦੀ ਮੰਗ ਹੈ, ਇਹ ਵੀ ਇਹ ਕਰ ਦਿਓ ਔਰ ਜਲਦੀ ਕਰ ਦਿਓ। ਔਰ ਇਹ ਤੋਂ ਜ਼ਿਆਦਾ ਵੀ ਬੰਦੇ ਸਾਡੇ ਕੋਲੇ ਆਉਣ ਵਾਸਤੇ ਤਿਆਰ ਨੇ ਵੀ ਇਹ ਸਮੇਂ ਦੀ ਮੰਗ ਅਨੁਸਾਰ ਇਹਦੀ ਲੋੜ ਹੈ, ਇਹਨੂੰ ਕਰਨਾ ਜਲਦੀ ਤੋਂ ਜਲਦੀ ਚਾਹੀਦਾ।
ਉਹਨਾਂ ਦਾ ਕਹਿਣਾ ਹੈ ਕਿ ਇਹ ਅੱਧ ਵਿਚਾਲੇ ਕੀਤੀ ਜਾ ਰਹੀ ਹੈ, ਸਿਰੇ ਤੇ ਕਿਉਂ ਨਹੀਂ ਕੀਤੀ ਜਾ ਰਹੀ ਹੈ?
ਸਰ, ਬਿਲਕੁਲ ਗਲਤ ਗੱਲ ਹੈ। ਸੈਂਟ ਜੋਸਫ ਵਾਲਿਆਂ ਨੇ ਕਾਗਜ਼ ਜਮ੍ਹਾਂ ਕਰਾਤੇ। ਅਭੈ ਸਿੰਗਲਾ ਆਪਣੇ ਵਕੀਲ ਹੈ, ਸੀਨੀਅਰ ਵਕੀਲ ਹੈ, ਪ੍ਰਧਾਨ ਨੇ ਐਸਐਸਸੀ ਸਭਾ ਦੇ, ਉਦੂੰ ਵਧੀਆ ਤਾਂ ਲੈਣ ਨੂੰ ਕੋਈ ਨਹੀਂ ਦੇਖ ਸਕਦਾ। ਉਹਨਾਂ ਨੇ ਆਪਦੇ ਕਾਗਜ਼, ਆਪਦੀ ਕੋਠੀ ਦੇ ਕਾਗਜ਼ ਜਮ੍ਹਾਂ ਕਰਾਤੇ ਨੇ ਵੀ ਮੈਨੂੰ ਕੋਈ ਦਿੱਕਤ ਨਹੀਂ ਹੈ। ਉਹ ਸ਼ੁਰੂ ਤੋਂ ਲੈ ਕੇ, ਜ਼ੀਰੋ ਤੋਂ ਲੈ ਕੇ ਐਂਡ ਤੱਕ ਸਾਰੀ ਹੋਣੀ ਹੈ, ਸਾਰਿਆਂ ਕੋਲੇ ਨੋਟਿਸ ਹੈ, ਸਾਰੇ ਹੀ ਹੋਣੀ ਹੈ। ਹਾਂ, ਉਹਦੇ ਵਿੱਚ 20-30% ਤਾਂ ਸਰਕਾਰੀ ਜਗ੍ਹਾ ਹੈ, ਪੁੱਡਾ ਨੇ ਪਹਿਲਾਂ ਕਰ ਦਿੱਤੀ ਹੈ। ਇਹ 'ਚ ਜਿਹੜਾ ਹਿੱਸਾ ਹੈ ਨਾ, ਮਾਤਰ 10 ਜਾਂ 15% ਹਿੱਸੇ ਦਾ ਰੌਲਾ ਹੈ। 80-85% ਉਹ ਦੁਕਾਨਦਾਰ ਵੀ ਸਾਡੇ ਨਾਲ ਲਿਖ ਕੇ ਦੇ ਚੁੱਕੇ ਨੇ। ਔਰ ਇੱਥੋਂ ਤੱਕ ਮੈਂ ਦੱਸਣਾ ਚਾਹੁੰਦਾ, ਉਹ ਦੁਕਾਨਦਾਰ ਇੱਥੇ ਆਉਂਦੇ ਕਿਉਂ ਨਹੀਂ ਵੀ ਇਹਨਾਂ ਨੂੰ ਧਮਕੀਆਂ ਦਿੰਦੇ। ਉਹ ਕਹਿੰਦੇ ਵੀ ਜਿੱਦੇ ਢਾਉਣਾ ਹੈ, ਸਾਰਿਆਂ ਨਾਲੋਂ ਪਹਿਲਾਂ ਮੈਂ ਢਾਊਂਗਾ। ਦੁਕਾਨਦਾਰ ਵੀ ਢਾਉਣ ਨੂੰ ਤਿਆਰ ਹੈ ਔਰ ਬਹੁਤ ਸਾਰਾ ਏਰੀਆ ਤਾਂ ਪਿੱਛੇ ਚੱਕ ਕੇ ਪਾ ਚੁੱਕੇ ਨੇ, ਨਵਾਂ ਨਕਸ਼ਾ ਤਾਂ ਪਾਸ ਹੀ ਨਹੀਂ ਹੁੰਦਾ। ਕੁਝ ਕੁ ਦੁਕਾਨਾਂ ਜਿਹੜੀਆਂ ਹੈਗੀਆਂ 10-15% ਪਿਛਲੇ ਪਾਸੇ, 80-85% ਏਰੀਆ ਬਿਲਕੁਲ ਕਲੀਅਰ।
ਸਰ, ਕੀ ਨਾਮ ਤੁਹਾਡਾ?
ਦਰਸ਼ਨ ਸਿੰਘ ਮੇਰਾ ਨਾਮ ਜੀ, ਮੈਂ ਭਾਗੂ ਰੋਡ ਵਾਸੀ ਹੈਗਾ ਗਲੀ ਦੇ ਵਿੱਚ। ਮੇਰੀ ਇਹ ਹੈਗੀ, ਸਭ ਤੋਂ ਪਹਿਲਾਂ ਤਾਂ ਮੈਂ ਤਾਂ ਧੰਨਵਾਦ ਕਰਦਾ ਤੋਂ ਪਹਿਲਾਂ ਤਾਂ ਵੀ ਜਿਨ੍ਹਾਂ ਨੇ ਇਹ ਸੜਕ ਚੌੜੀ ਕਰਾਈ ਹੈ, ਜਿਵੇਂ ਟਹਿਲ ਸਿੰਘ ਬੁੱਟਰ ਜੀ ਨੇ, ਇਹਨਾਂ ਨੇ ਹੁਣ ਆਮ ਆਦਮੀ ਪਾਰਟੀ ਡਿਵੈਲਪਮੈਂਟ ਦਾ ਜਿਹੜਾ ਯੁੱਗ ਆਪਾਂ ਸਾਰੇ ਮੰਨਦੇ ਕਿ ਚੱਲ ਰਿਹਾ ਹੈ, ਤੇ ਇਸ ਡਿਵੈਲਪਮੈਂਟ ਦੇ ਵਿੱਚ ਜੇ ਸੜਕਾਂ ਚੌੜੀਆਂ ਹੋਣਗੀਆਂ, ਆਪਾਂ ਨੂੰ ਗਲੀਆਂ ਦੇ ਵਿੱਚ ਜਾਣ ਵਾਸਤੇ ਕੋਈ ਸਮੱਸਿਆ ਨਹੀਂ ਆਊਗੀ। ਤੁਸੀਂ ਇੱਥੇ ਖੜ੍ਹ ਜਾਓ, ਮੈਂ ਗਰੰਟੀ ਨਾਲ ਕਹਿੰਦਾ ਕਿ 10 ਮਿੰਟਾਂ ਦੇ ਵਿੱਚ ਜਾਮ ਲੱਗਿਆ ਲੈ ਔਰ 10 ਮਿੰਟ ਜਾਮ ਖੁੱਲਦਾ ਨਹੀਂਗਾ। ਤੇ ਜੇ ਸੜਕ ਚੌੜੀ ਹੋ ਰਹੀ ਹੈ ਤੇ ਸਾਨੂੰ ਸਾਰੇ ਭਾਗੂ ਰੋਡ ਦੇ ਵਾਸੀਆਂ ਨੂੰ, ਸਾਰੇ ਮਾਡਲ ਟਾਊਨ ਦੇ ਵਾਸੀਆਂ ਨੂੰ, ਅੱਗੇ ਜਿਹੜੀ ਵੀ ਟ੍ਰੈਫਿਕ ਜਾਣੀ, ਸਾਰਿਆਂ ਨੂੰ ਇੰਨਾ ਸੁੱਖ ਹੋਊਗਾ। ਇਹਨਾਂ ਜਿਹੜੇ ਹੁਣ ਥੋੜਾ ਬਹੁਤਾ ਵਿਰੋਧ ਕਰਦੇ ਨੇ, ਇਹਨਾਂ ਨੂੰ ਵੀ ਇਸ ਦਾ ਫਾਇਦਾ ਹੋਊਗਾ। ਪਰ ਅੱਜ ਇਹਨਾਂ ਨੂੰ ਸ਼ਾਇਦ ਹੋ ਸਕਦਾ ਸਮਝ ਨਾ ਹੋਵੇ, ਹੌਲੀ ਹੌਲੀ ਜਦੋਂ ਇਹਨਾਂ ਨੂੰ ਸਮਝ ਲੱਗੂਗੀ, ਜਦੋਂ ਇਹ ਚੀਜ਼ ਬਣੂਗੀ ਤਾਂ ਇਹ ਵੀ ਸਮਝਣਗੇ ਵੀ ਯਾਰ ਇਹ ਚੀਜ਼ ਬਹੁਤ ਵਧੀਆ ਹੋਈ ਹੈ। ਡਿਵੈਲਪਮੈਂਟ ਵਾਸਤੇ ਇਹ ਵਧੀਆ ਸਟੈਪ ਹੈ। ਜੇ ਹੁਣ ਡਿਵੈਲਪਮੈਂਟ ਨਾ ਹੋਈ, ਆਪਣਾ ਜਿਹੜਾ ਹੁਣ ਚੱਲ ਰਿਹਾ ਯੁੱਗ, ਤੇ ਇਹ ਫਿਰ ਹੋਣੀ ਨਹੀਂ ਬਾਅਦ, ਸਾਡੇ ਬੱਚੇ ਪਿਛੜੇ ਰਹਿ ਜਾਣਗੇ।
ਉਹ ਕਹਿੰਦੇ ਸਾਡਾ ਉਜਾੜਾ ਕੀਤਾ ਜਾ ਰਿਹਾ ਲਗਾਤਾਰ।
ਦੇਖੋ ਜੀ, ਜੇ ਕਿਸੇ ਬੰਦੇ ਦਾ ਥੋੜਾ ਬਹੁਤਾ ਉਜਾੜਾ ਹੋ ਰਿਹਾ ਹੈ ਤੇ 80 ਬੰਦਿਆਂ ਦਾ ਫਾਇਦਾ ਹੋ ਰਿਹਾ ਹੈ, ਉਸ ਬੰਦੇ ਨੂੰ ਕੁਝ ਕੰਪਰੋਮਾਈਜ਼ ਕਰਨਾ ਚਾਹੀਦਾ ਵੀ ਯਾਰ ਡਿਵੈਲਪਮੈਂਟ ਦੇ ਵਿੱਚ ਮੇਰਾ ਹਿੱਸਾ ਬਣਦਾ ਹੈ। ਉਹਨਾਂ ਦਾ ਹਿੱਸਾ ਬਣੂਗਾ ਇਹ। ਜੇ ਕੋਈ ਮਾੜਾ ਮੋਟਾ ਕਰ ਰਹੇ ਨੇ, ਜੇ ਉਹਨਾਂ ਦਾ ਕਿਸੇ ਦਾ ਨੁਕਸਾਨ ਥੋੜਾ ਬਹੁਤਾ ਹੁੰਦਾ, ਝੱਲਣਾ ਚਾਹੀਦਾ ਹੈ, ਜੇ ਜਨਤਾ ਦਾ ਫਾਇਦਾ ਹੁੰਦਾ ਹੈ।
ਅੱਜ ਤੁਹਾਡੇ ਵੱਲੋਂ ਕੀ ਮੰਗ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਇਹ ਮੰਗ ਹੈ ਜੀ ਵੀ ਇਹ ਜਿਹੜੀ ਸੜਕ ਹੈਗੀ ਹੈ, ਇਹਦੇ 'ਚ ਕੋਈ ਦਿੱਕਤ ਨਾ ਲਾਈ ਜਾਵੇ ਤੇ ਇਹਨੂੰ 60 ਫੁੱਟ ਚੌੜਾ ਕੀਤਾ ਜਾਵੇ। ਇਹੀ ਸਾਡੀ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ
ਹਾਂਜੀ, ਮੇਰਾ ਨਾਮ ਟਹਿਲ ਸਿੰਘ ਬੁੱਟਰ ਹੈਗਾ ਤੇ ਮੈਂ ਵਾਸੀ ਹੈਗਾ ਭਾਗੂ ਰੋਡ ਦਾ। ਮੇਰੀ ਵਾਈਫ ਇੱਥੇ ਕਾਉਂਸਲਰ ਹੈਗੀ ਆ।
ਕੀ ਮਾਮਲਾ ਲਗਾਤਾਰ ਇੱਥੇ ਜਿਹੜੀ ਸੜਕ?
ਅੱਜ ਜਿਹੜਾ ਮੁੱਦਾ ਇਹ ਹੈਗਾ ਕਿ ਜਿਹੜੀ ਭਾਗੂ ਰੋਡ ਹੈ, ਇਹਨੂੰ ਚੌੜੀ ਕਰਾਉਣ ਵਾਸਤੇ ਅਸੀਂ ਜਿਹੜਾ ਹੈਗਾ ਇਹਦਾ ਮੱਤਾ 60 ਫੁੱਟੀ ਦਾ ਕਰਾਇਆ ਇੱਕ ਸਾਲ ਪਹਿਲਾਂ, ਤਾਂ ਉਹਦੀ ਕਾਰਵਾਈ ਕਰਨ ਵਾਸਤੇ ਕਾਰਪੋਰੇਸ਼ਨ ਨੇ ਨੋਟਿਸ ਜਾਰੀ ਕੀਤੇ ਹੈਗੇ ਸਾਰੇ ਭੱਗੂ ਨੂੰ, ਸੇਂਟ ਜੋਸਫ ਤੋਂ ਲੈ ਕੇ ਇਹ ਵੇਰਕਾ ਬੂਥ ਤੱਕ। ਆ ਜਿਹੜਾ ਹੈਗਾ ਇਹ ਪੁੱਡਾ ਚ ਹੈਗਾ, ਪੁੱਡਾ ਨੇ ਆਪਦੀ 60 ਫੁੱਟੀ ਕਰਤੀ ਆ, ਹੁਣ ਕਾਰਪੋਰੇਸ਼ਨ ਦਾ ਏਰੀਆ ਰਹਿ ਗਿਆ। ਕਈ ਦਿਨਾਂ ਤੋਂ ਕੁਝ ਲੋਕ ਐਜੀਟੇਸ਼ਨ ਕਰ ਰਹੇ ਸੀਗੇ, ਉਹ ਪੰਜ ਚਾਰ ਮਾਲਕ ਨੇ, 80% ਮਾਲਕ ਸਾਡੇ ਨਾਲ ਹੈ, ਬਹੁਤ ਸਾਰੇ ਦੁਕਾਨਦਾਰ ਵੀ ਸਾਡੇ ਨਾਲ ਹੈ। ਘੱਟੋ ਘੱਟ ਤੁਸੀਂ ਐ ਸਮਝ ਲਓ ਵੀ 21 ਗਲੀਆਂ ਦੇ ਭਾਗੂ ਰੋਡ ਦੀਆਂ, ਮਾਡਲ ਟਾਊਨ ਸਾਰਾ ਫੇਸ 2, ਫੇਸ 1 ਤੇ ਹੋਰ ਆਈਜੀ ਕੁਆਟਰ ਜਿਹੜੇ ਆ ਦੂਸਰੇ ਕੁਆਟਰ ਸਾਰੇ, ਇਹ ਸਾਰੇ ਦੀ ਇੱਕ ਮੰਗ ਹੈਗੀ ਆ ਕਿ ਇਹ 60 ਫੁੱਟੀ ਹੋਣੀ ਚਾਹੀਦੀ ਹੈ। ਉਸ ਮੰਗ ਤੇ ਅਸੀਂ ਦਸਤਖਤ ਲੋਕਾਂ ਤੋਂ ਪਹਿਲਾਂ ਕਰਾ ਕੇ ਇਹਦਾ ਪਾਸ ਕਰਾਇਆ ਸੀਗਾ। ਅੱਜ ਸਿਰਫ ਇਹ ਦੱਸਣਾ ਚਾਹੁੰਦੇ ਪ੍ਰਸ਼ਾਸਨ ਨੂੰ ਕਿ ਲੋਕਾਂ ਦੀ ਇਹ ਮੰਗ ਹੈਗੀ ਆ, ਸਮੇਂ ਦੇ ਨਾਲ ਮੰਗ ਹੈ ਕਿ ਇਹਨੂੰ ਚੌੜਾ ਕੀਤਾ ਜਾਵੇ। ਇੰਨਾ ਮਸਲਾ ਹੈ।